ਭਾਈ ਧੰਨਾ ਜੀ ਦਾ ਗੁਰੂਦੁਆਰਾ ਸਾਹਿਬ ਤੇ ਸਾਰੀਆਂ ਬੱਸਾਂ ਇੱਥੇ ਹੀ ਲੱਗੀਆਂ। ਮਹਾਰਾਸ਼ਟਰ ਵਾਲੇ ਬੈਂਡ ਵਾਲੇ ਵੀ ਬੈਠੇ ਨੇ ਇੱਥੇ।
ਲੱਗੇ ਇਹ ਵੀ ਜਿਸ ਭਗਤ ਤਰਲੋਚਨ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਸਰੂਪ ਦੇ ਅੰਦਰ ਹੈ, ਉਹ ਭਗਤ ਤਰਲੋਚਨ ਹੋਰ ਨੇ, ਇਹ ਪੰਡਤ ਤਰਲੋਚਨ ਹੋਰ ਹੈ।
ਨਾਲ ਬਾਕੀ ਦੇ ਜਿੰਨੀ ਜਿੰਨੀ ਭਾਗਾਂ 'ਚ ਸੇਵਾ ਵਾ, ਉਹ ਤੇ ਦਾਸਾਂ ਨੇ ਆਪਾਂ ਸਾਰਿਆਂ ਨੂੰ ਨਹੀਂ ਕਰਨੀ ਆ। ਬਹੁਤ ਵੱਡਾ ਤਰਸਿਆ ਸਾਰਿਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਜਿੱਦਾਂ ਕਿ ਤੁਹਾਨੂੰ ਪਤਾ ਕਿ ਰਾਤ ਆਪਾਂ ਤਖਤ ਸ੍ਰੀ ਹਜ਼ੂਰ ਸਾਹਿਬ ਪਹੁੰਚ ਚੁੱਕੇ ਸੀ ਤੇ ਰਾਤ ਕਮਰਾ ਕੁਮਰਾ ਲੈਂਦਿਆਂ ਕਾਫੀ ਟਾਈਮ ਹੋ ਗਿਆ ਸੀਗਾ, ਲੇਟ ਹੋ ਗਏ ਸੀ। ਤੇ ਰਾਤ ਕਮਰਾ ਲੈ ਕੇ ਪ੍ਰਸ਼ਾਦਾ ਪਾਣੀ ਛਕ ਕੇ ਅਸੀਂ ਫਿਰ ਕਮਰੇ 'ਚ ਆ ਗਏ ਸੀ। ਤੇ ਅੱਜ ਹੁਣ ਸਵੇਰੇ, ਅੱਜ ਹੈਗਾ ਆਪਣਾ ਦਿਨ ਪਹਿਲਾ, ਤੇ ਅੱਜ ਆਪਾਂ ਚੱਲੇ ਹਾਂ ਇੱਥੋਂ ਭਾਈ ਧੰਨਾ ਜੀ ਦਾ ਗੁਰੂਦੁਆਰਾ ਸਾਹਿਬ ਆ, ਇੱਥੋਂ ਵੀਹ ਕਿਲੋਮੀਟਰ ਦੂਰ, ਜਿੱਥੇ ਕਿ ਅੱਜ ਭਾਈ ਧੰਨਾ ਜੀ ਦਾ ਜਨਮ ਦਿਨ ਮਨਾਇਆ ਜਾਣਾ ਤੇ ਉੱਥੇ ਵਧੀਆ ਕਹਿੰਦੇ ਆ ਵੀ ਪ੍ਰੋਗਰਾਮ ਆ, ਤੇ ਉੱਥੇ ਚੱਲੇ ਆ। ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਆ। ਲਿਫਟ ਤੁਰ ਪਈ ਆ ਠਾਹ ਨੂੰ, ਦਸਵੀਂ ਮੰਜ਼ਿਲ ਤੋਂ ਸੱਤਵੀਂ ਤੇ ਆਊਗੀ। ਪਰੇ ਹੋ ਜਾ ਕੋ ਸਮਰ। ਦਸਵੀਂ ਤੋਂ ਸੱਤਵੀਂ ਤੇ ਆਊਗੀ। ਨੌ, ਅੱਠ, ਸੱਤ ਆ ਗਈ। ਚਲੋ ਜੀ। ਆਹੀ ਸਰਾਂ ਜਿਹ 'ਚ ਆਪਾਂ ਨੂੰ ਕਮਰਾ ਮਿਲਿਆ ਵਾ, ਧੰਨ ਧੰਨ ਬਾਬਾ ਬੁੱਢਾ ਜੀ ਐਨ ਆਰ ਆਈ ਯਾਤਰੀ ਨਿਵਾਸ, ਤੇ ਇਹਦੇ ਸੱਤਵੀਂ ਮੰਜ਼ਿਲ ਤੇ ਸਾਡਾ ਰੂਮ ਆ। ਤੇ ਬਹੁਤ ਸੋਹਣੀ ਅੱਗੇ ਪਾਰਕਿੰਗ ਬਣੀ ਆ, ਗੱਡੀਆਂ ਗੁੱਡੀਆਂ ਖੜੀਆਂ ਇੱਧਰ ਸਾਰੀਆਂ।
ਤੇਰਾ ਨਾਮ ਤੇਰਾ। ਹੁਣ ਆਪਾਂ ਕਿਹੜਾ ਗੁਰਦੁਆਰਾ ਸਾਹਿਬ ਜਾਣਾ? ਸੱਚਖੰਡ ਸਾਹਿਬ।
ਬਾਜ਼ਾਰ ਬੇਟਾ ਇਹ ਆ ਜੀ ਗੁਰਦੁਆਰਾ ਲੰਗਰ ਸਾਹਿਬ, ਲੰਗਰ ਹਾਲ ਹੈ ਜੀ ਇੱਥੇ ਲੰਗਰ ਸਾਹਿਬ ਦਾ। ਇੱਧਰ ਹੈ ਜੀ ਜੋੜਾ ਘਰ, ਪਹਿਲਾਂ ਜੋੜੇ ਜਮ੍ਹਾਂ ਕਰਾਉਂਦੇ ਆ, ਫਿਰ ਪ੍ਰਸ਼ਾਦਾ ਛਕਦੇ ਆ।
ਲੰਗਰ ਸਾਹਿਬ ਤੋਂ ਪ੍ਰਸ਼ਾਦਾ ਛਕਣ ਤੋਂ ਬਾਅਦ ਚ ਹੁਣ ਅਸੀਂ ਚੱਲੇ ਆ ਭਾਈ ਧੰਨਾ ਜੀ ਦਾ ਗੁਰੂਦੁਆਰਾ ਸਾਹਿਬ ਆ, ਇੱਥੋਂ ਤਕਰੀਬਨ ਪੱਚੀ ਤੀਹ ਕਿਲੋਮੀਟਰ, ਜਿੱਥੇ ਅੱਜ ਪ੍ਰੋਗਰਾਮ ਆ ਤੇ ਉੱਥੇ ਆਪਾਂ ਚੱਲੇ ਆ। ਤੇ ਸਾਰੀ ਆ ਸੰਗਤ ਬੱਸ ਭਰ ਗਈ ਆ ਸਾਰੀ ਤਕਰੀਬਨ, ਤੇ ਅਸੀਂ ਬਈ ਫਰੰਟ ਤੇ, ਮੈਂ ਤੇ ਸਮਰ ਬਿਲਕੁਲ ਸ਼ੀਸ਼ੇ ਦੇ ਨਾਲ ਹਾਂ ਸਮਰ। ਤੇ ਅੱਜ ਚੱਲਦੇ ਆ ਉੱਥੇ ਦਰਸ਼ਨ ਧੰਨਾ ਜੀ ਦੇ ਗੁਰੂਦੁਆਰਾ ਸਾਹਿਬ, ਤੇ ਆ ਬਾਬਾ ਜੀ ਗੱਡੀ ਚਲਾ ਰਹੇ ਨੇ। ਨੰਦੇੜ ਸਾਹਿਬ ਦਾ ਬਾਜ਼ਾਰ ਵੇਖੋ ਜੀ, ਨੰਦੇੜ ਸ਼ਹਿਰ। ਲਓ ਵੀ ਮਿੱਤਰੋ, ਪਹੁੰਚ ਗਏ ਆ ਭਾਈ ਧੰਨਾ ਜੀ ਦਾ ਗੁਰੂਦੁਆਰਾ ਸਾਹਿਬ, ਤੇ ਸਾਰੀਆਂ ਬੱਸਾਂ ਇੱਥੇ ਹੀ ਲੱਗੀਆਂ। ਇਹ ਆ ਜੀ ਭਾਈ ਧੰਨਾ ਜੀ ਦਾ ਗੁਰੂਦੁਆਰਾ ਸਾਹਿਬ, ਤੇ ਅੱਜ ਇੱਥੇ ਭਾਈ ਧੰਨਾ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ।
ਆਪ ਜੀ ਸ਼ਬਦ ਦਾ ਸਰਵਣ ਕਰਕੇ ਲਾਹਾ ਪ੍ਰਾਪਤ ਕਰੋ। ਜੋ ਭਗਤ ਧੰਨਾ ਜੀ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਇਸ ਸਥਾਨ ਤੇ ਮਹਾਰਾਜ ਜੀ ਦੇ ਚਰਨਾਂ ਵਿੱਚ ਸ਼ਮੂਲੀਅਤ ਹੋ ਰਹੇ ਹਾਂ।
ਉਹਦੇ ਉਪਲਕਸ਼ ਦੇ ਵਿੱਚ ਸੰਗਤਾਂ ਇਕੱਠੀਆਂ ਹੋਈਆਂ ਨੇ, ਤੇ ਇਹ ਬਿਲਕੁਲ ਹਾਈਵੇ ਦੇ ਉੱਤੇ ਸਥਿਤ ਆ।
ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਅੰਮ੍ਰਿਤ ਗੁਰਬਾਣੀ ਵਿੱਚ ਬਚਨ ਆਉਂਦੇ ਹੈ ਕਿ ਜਿਨ੍ਹਾਂ ਜੀਵਾਂ ਦੇ ਭਾਗ ਜਾਗਦੇ ਹੈ, ਉਹਨਾਂ ਨੂੰ ਇਹ ਵਡਭਾਗਾ ਸਮਾਂ ਜੀਵਨ ਦੇ ਵਿੱਚ ਪ੍ਰਾਪਤ ਹੁੰਦਾ ਹੈ।
ਆ ਜਿਹੜਾ ਹਾਈਵੇ ਆ, ਇਹ ਸਿੱਧਾ ਪੂਨੇ ਨੂੰ ਨਿਕਲ ਜਾਂਦਾ ਗਾਂਹ। ਇਹ ਪੂਨੇ ਵਾਲੇ ਹਾਈਵੇ ਦੇ ਉੱਤੇ ਹੀ ਆ, ਤੇ ਬਿਲਕੁਲ ਹੀ
ਸਤਿਗੁਰੂ ਜੀ ਨੇ ਵਿਵਹਾਰ ਬਖਸ਼ਿਸ਼ ਕੀਤੀ ਹੈ, ਵਧੀਆ ਭਾਗਾਂ ਦੀ ਨਿਸ਼ਾਨੀ ਹੈ ਜੋ ਸਬੱਬ ਦੇ ਨਾਲ ਸੰਤ ਸਿੰਘ ਜੀ ਗੁਰਮੁਖ ਪਿਆਰੇ ਵਿਦਿਆਰਥੀਆਂ ਪਾਸੋਂ ਕੇਵਲ ਪੰਜ ਸੌ ਮਿੰਟ ਦੀ ਵੀਡੀਓ ਸਰਵਣ ਕਰਕੇ ਲਾਭ ਪ੍ਰਾਪਤ ਕਰੀਏ ਜੀ।
ਨਾਲ ਹੀ ਹਾਈਵੇ ਦੇ ਉੱਤੇ ਛਬੀਲ ਦਾ ਲੰਗਰ ਚੱਲ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਕਵਨ
ਮਹਾਰਾਸ਼ਟਰ ਵਾਲੇ ਬੈਂਡ ਵਾਲੇ ਵੀ ਬੈਠੇ ਨੇ ਇੱਥੇ।
ਤੁਸਾਂ ਹੀ ਸਵਾਰਨੇ ਨੇ ਕਾਜ ਪਾਤਸ਼ਾਹ ਜੀ, ਤੁਸਾਂ ਰੱਖਣੇ ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ ਜੀ, ਤੁਸਾਂ ਰੱਖਣੀ ਰੱਖਣੀ ਨੇ
ਇੱਧਰ ਹੈ ਜੀ ਲੰਗਰ ਹਾਲ।
ਝੋਲੀ ਪਾਉਣੀ ਰਹਿਮਤ ਖਰਾਜ ਪਾਤਸ਼ਾਹ ਜੀ, ਤੁਸਾਂ ਰੱਖਣੀ ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ ਜੀ, ਤੁਸਾਂ ਰੱਖਣੀ ਰੱਖਣੀ ਨਿਮਾਣਿਆਂ ਰੱਖਣੀ ਨਿਮਾਣਿਆਂ ਦੀ ਲਾਜ ਪਾਤਸ਼ਾਹ ਜੀ, ਤੁਸਾਂ ਰੱਖਣੀ।
ਵਾਹ।
ਵਾਹ ਵਾਹ। ਇੱਧਰ ਪੂੜੀਆਂ ਨਿਕਲ ਰਹੀਆਂ ਜੀ ਸੰਗਤਾਂ ਵਾਸਤੇ, ਲੰਗਰ ਚੱਲ ਰਹੇ ਆ।
ਭਜੰਗੀ ਕਬੀਰ ਸਿੰਘ ਤੇ ਭਜੰਗਣ ਹਰਮਨਪ੍ਰੀਤ ਕੌਰ, ਉਹਨਾਂ ਦੇ ਕਵਿਸ਼ਰੀ ਜਥੇ ਪਾਸੋਂ ਆਓ ਸਾਧ ਸੰਗਤ ਜੀ ਇੱਕ ਕਵਿਤਾ ਸਰਵਣ ਕਰਕੇ।
ਮੁੜ ਕੇ ਪੰਡਿਤ ਅੱਗੇ ਜੱਟ ਅਰਜ਼ੋਈਆਂ ਕਰਦਾ, ਮੈਨੂੰ ਵੀ ਇੱਕ ਠਾਕੁਰ ਦੇਵੋ, ਮੇਰਾ ਕੰਮ ਨਹੀਂ ਸਰਦਾ। ਮੈਨੂੰ ਵੀ ਇੱਕ ਠਾਕੁਰ ਦੇਵੋ, ਮੇਰਾ ਕੰਮ ਨਹੀਂ ਸਰਦਾ।
ਜਿਹੜਾ ਸਭ ਦੇ ਕੰਮ ਸਵਾਰੇ, ਸੁਣ ਲੋ ਇਹ ਗੱਲ ਦਾਦਾ ਜੀ। ਠਾਕੁਰ ਦੇ ਕੇ ਦੱਸ ਕੀ ਲੈਣਾ, ਛੇਤੀ ਦੱਸ ਦਿਓ ਦਾਦਾ ਜੀ। ਠਾਕੁਰ ਦੇ ਕੇ ਦੱਸ ਕੀ ਲੈਣਾ, ਛੇਤੀ ਦੱਸ ਦਿਓ ਦਾਦਾ ਜੀ।
ਮਾਲੋ ਮਾਲ ਜੱਟ ਨੇ ਗੀਤ ਖੁਸ਼ੀ ਦੇ ਗਾਉਂਦੇ।
ਓ ਭੋਲੇ ਪਾਲੇ ਧੰਨੇ ਭਗਤ ਨੂੰ ਕੋਈ ਸਮਝ ਨਾ ਲੱਗੀ। ਦੇਖੋ ਪੰਡਤ ਕਿਵੇਂ ਮਾਰਦਾ ਧੰਨੇ ਜੱਟ ਨਾਲ ਠੱਗੀ। ਦੇਖੋ ਪੰਡਿਤ ਕਿਵੇਂ ਮਾਰਦਾ ਧੰਨੇ ਜੱਟ ਨਾਲ ਠੱਗੀ। ਜੀ ਹੁਣ ਇਤਨੀਆਂ ਕੋ ਸੇਵਾ ਪ੍ਰਵਾਨ ਕਰਨੀ ਆ, ਸਮਾਂ ਅੱਗੇ ਇਜਾਜ਼ਤ ਨਹੀਂ ਦਿੰਦਾ। ਦਾਸ ਬਹੁਤ ਬਹੁਤ ਧੰਨਵਾਦ ਕਰਦਾ ਹੈ ਗਿਆਨੀ ਜੀ ਦਾ।
ਭਗਵਾਨ ਜੀ ਮਿਲ ਜਾਣ ਤੇ ਹੋਰ ਕੀ ਚਾਹੀਦਾ ਹੈ। ਸਾਧ ਸੰਗਤ ਜੀ, ਹੁਣ ਪੰਡਤ ਤਰਲੋਚਨ ਬੜਾ ਖੁਸ਼ ਹੈ ਕਿ ਸਿੱਧਾ ਸਾਦਾ ਜੱਟ ਹੱਥੇ ਚੜ ਗਿਆ ਹੈ, ਪੱਥਰ ਲਪੇਟ ਕੇ ਦਿੱਤਾ ਤੇ ਲਵੇਰੀ ਗਊ ਲੈ ਲਈਏ। ਪ੍ਰਿਥਵੀ ਪਾਲ ਦਾ ਅਰਥ ਹੈ ਪਾਲਣਾ ਕਰਨ ਵਾਲੇ। ਤੇ ਪ੍ਰਿਥਵੀ ਦੇ ਪਾਲਣਾ ਕਰਨ ਵਾਲੇ ਸ੍ਰਿਸ਼ਟੀ ਪ੍ਰਤਪਾਲਕ ਭਗਵਾਨ ਜੀ, ਮੈਂ ਆਪ ਜੀ ਦਾ ਆਰਤਾ ਕਰਦਾ ਹਾਂ। ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ, ਜਿਹੜੇ ਵੀ ਜਨ ਆਪ ਜੀ ਦੀ ਭਗਤੀ ਕਰਦੇ ਨੇ, ਆਪ ਉਹਨਾਂ ਦੇ ਕਾਰਜ ਸਵਾਰ ਦਿੰਦੇ ਹੋ। ਇੰਨੇ ਬਚਨ ਕਹਿ ਕੇ ਭਗਤ ਸਾਹਿਬ ਜੀ ਚੁੱਪ ਹੋ ਗਏ ਤੇ ਭਗਵਾਨ ਜੀ ਨੇ ਫਿਰ ਬਚਨ ਕੀਤਾ, ਭਗਤ ਜੀ ਅੱਗੇ ਬਚਨ ਨਹੀਂ ਕਰਦੇ, ਅੱਗੇ ਆਰਤੀ ਨਹੀਂ ਕਰਦੇ। ਕਰਾਂਗਾ, ਪਹਿਲਾਂ ਮੇਰੇ ਕੰਮ ਸਵਾਰੋ, ਪਹਿਲਾਂ ਮੇਰੀਆਂ ਮੰਗਾਂ ਪੂਰੀਆਂ ਕਰੋ। ਭਗਵਾਨ ਜੀ ਹੱਸ ਪਏ। ਭਗਤ ਦਾ ਭੋਲਾ ਭਾਅ ਦੇਖ ਕਰਕੇ ਬਚਨ ਕਰਦੇ ਨੇ, ਭਗਤ ਜੀ ਮੰਗੋ ਫਿਰ ਕੀ ਮੰਗਦੇ ਹੋ, ਜੋ ਵੀ ਮੰਗੋਗੇ ਮੈਂ ਦੇਵਾਂਗਾ। ਤੇ ਭਗਤ ਜੀ ਹੱਥ ਜੋੜ ਕਰਕੇ ਕਹਿੰਦੇ ਨੇ, ਪਰਮੇਸ਼ਰ ਜੀ ਮੇਰੀਆਂ ਵੱਡੀਆਂ ਮੰਗਾਂ ਕੁਛ ਨਹੀਂ।
ਵਿਸ਼ਵਾਸ ਰੱਖੋ, ਤੈਨੂੰ ਵੀ ਦੇਗਾ। ਪਾਖਣ ਕੀਟ ਗੁਪਤ ਹੋਏ ਰਹਤਾ, ਤਾਚੋ ਮਾਰਗ ਨਾਹੀ, ਕਹਿ ਧੰਨਾ ਪੂਰਨ ਤਾਹੂ ਕੋ ਮਤ ਰੇ ਜੀ ਡਰਾਹੀ। ਐਵੇਂ ਚਿੱਤ ਕਰਕੇ ਡਰ ਨਾ ਮਨਾ, ਉਹਦੇ ਕੋਲੋਂ ਸਭ ਕੁਝ ਮਿਲਦਾ, ਤੂੰ ਚਿੱਤ ਜੋੜ ਕੇ ਵਿਸ਼ਵਾਸ ਨਾਲ ਮੰਗ, ਉਹ ਸਭ ਕੁਝ ਦੇ ਸਕਦਾ ਹੈ। ਇੱਕ ਵਾਰ ਪੜੋ ਪਿਆਰ ਨਾਲ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਸਾਚੇ ਸਾਹਿਬ ਕਿਆ ਨਹੀਂ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਸਾਚੇ ਸਾਹਿਬ। ਵਾਹ ਵਾਹ ਵਾਹ, ਸਾਚੇ ਸਾਹਿਬ। ਜੋ ਮੰਗਣਾ ਹੁਣ ਆਪਾਂ ਉਹ ਮੰਗ ਲਈਏ। ਮੰਗਣਾ ਪਤਾ ਕੀ ਹੈ? ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਗੱਜ ਕੇ ਮੰਗੋ ਸਾਰੇ।
ਤੇ ਤਰਸ ਕਰ ਰਹੇ ਆ, ਪਤਾ ਨਹੀਂ ਕਿੰਨੇ ਕੁ ਚੌੜੇ ਹੋ ਕੇ ਬਹਿੰਦੇ। ਬੜੀ ਵੱਡੀ ਕਿਰਪਾ ਕੀਤੀ ਆ। ਜਿੰਨਾ ਵੀ ਆਪਾਂ ਸਾਰੇ ਸ਼ੁਕਰਾਨਾ ਕਰ ਲਈਏ ਸਤਿਗੁਰਾਂ ਦਾ, ਓਨਾ ਹੀ ਥੋੜਾ। ਹੁਣ ਜੈ ਦਾਸਾਂ ਦੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਤੇ ਗੁਰੂ ਘਰ ਵੱਲੋਂ, ਸੰਤ ਬਾਬਾ ਨਰਿੰਦਰ ਸਿੰਘ ਜੀ ਵੱਲੋਂ, ਦਾਸ ਵੱਲੋਂ, ਸਾਰੇ ਜਥੇਦਾਰਾਂ ਵੱਲੋਂ ਤਹਿ ਦਿਲੋਂ ਧੰਨਵਾਦ ਆ। ਗੁਰੂ ਪਾਤਸ਼ਾਹ ਇਸੇ ਤਰ੍ਹਾਂ ਕਿਰਪਾ ਰੱਖਣਾ, ਇਸੇ ਤਰ੍ਹਾਂ ਸਾਡੇ ਸਾਰਿਆਂ ਤੋਂ ਸੇਵਾ ਲੈਂਦੇ ਰਹਿਣਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲੈਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਕੀ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਗੁਰੂ ਕਾ ਲੰਗਰ ਤਿਆਰ ਆ। ਅ- ਅਰਦਾਸ ਤੋਂ ਉਪਰੰਤ ਹੁਕਮਨਾਮਾ ਸਰਵਣ ਕਰਕੇ ਸਾਰੀਆਂ ਸੰਗਤਾਂ ਨੇ ਗੁਰੂ ਕਾ ਲੰਗਰ ਛਕ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ, ਸਤਨਾਮ ਸੱਚੇ ਪਾਤਸ਼ਾਹ। ਵਾਹ। ਪ੍ਰੋਗਰਾਮ ਦੀ ਸਮਾਪਤੀ ਤੋਂ ਬਾਅਦ ਚ ਸੰਗਤਾਂ ਅ ਗੁਰਦੁਆਰਾ ਲੰਗਰ ਸਾਹਿਬ ਨੂੰ ਜਾਂਦੀਆਂ ਹੋਈਆਂ। ਸਾਰੀਆਂ ਸੰਗਤਾਂ ਉੱਥੋਂ ਹੀ ਆਈਆਂ ਤਕਰੀਬਨ, ਜਿੰਨੀਆਂ ਵੀ ਗੱਡੀਆਂ, ਬੱਸਾਂ, ਕਾਰਾਂ ਦਿਸਦੀਆਂ ਨੇ, ਇਹ ਸਾਰੀਆਂ ਉੱਧਰੋਂ ਹੀ ਗੁਰਦੁਆਰਾ ਲੰਗਰ ਸਾਹਿਬ ਤੋਂ ਹੀ ਆਈਆਂ ਨੇ। ਤੇ ਹੁਣ ਪ੍ਰੋਗਰਾਮ ਦੀ ਸਮਾਪਤੀ ਹੋ ਚੁੱਕੀ ਆ। ਇਹ ਹੈ ਜੀ ਪੂਨੇ ਵਾਲਾ ਹਾਈਵੇ, ਇੱਧਰ ਨੂੰ ਪੂਨਾ ਤੇ ਇੱਧਰਲੀ ਸਾਈਡ ਨੰਦੇੜ। ਮੌਸਮ ਤੇ ਤਕਰੀਬਨ ਤੀਹ ਡਿਗਰੀ ਟੈਂਪਰੇਚਰ ਇੱਥੇ ਹੈਗਾ ਵਾ, ਜੋ ਕਿ ਮਹਿਸੂਸ ਨਹੀਂ ਹੋ ਰਿਹਾ ਬਿਲਕੁਲ ਵੀ। ਨਾ ਤੇ ਇੱਥੇ ਗਰਮੀ ਆ, ਨਾ ਹਵਾ ਚੱਲ ਰਹੀ ਹੈ ਵਧੀਆ, ਤੇ ਹਵਾ ਦੇ ਨਾਲ ਕੋਈ ਗਰਮੀ ਮਹਿਸੂਸ ਨਹੀਂ ਹੋ ਰਹੀ ਤੇ ਬਹੁਤ ਸੋਹਣਾ ਮੌਸਮ ਹੈ ਇਸ ਟਾਈਮ ਇੱਥੇ।
ਇੱਥੋਂ ਦੇ ਲੋਕਲ ਲੋਕ ਵੀ ਜਿਹੜੇ ਨੇ, ਉਹ ਵੀ ਵੱਧ ਚੜ੍ਹ ਕੇ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਂਦੇ ਨੇ, ਲਾਗੇ ਲਾਗੇ ਦੇ ਪਿੰਡਾਂ ਵਾਲੇ ਸਾਰੇ, ਤੇ ਕਾਫੀ ਜ਼ਿਆਦਾ ਸੰਗਤ ਇੱਥੇ ਇਕੱਤਰ ਹੁੰਦੀ ਆ। ਆਪਣੀ ਵੀ ਬੱਸ ਸਾਹਮਣੇ ਖੜੀ ਆ। ਬਸ ਹੁਣ ਆਪਾਂ ਚੱਲਦੇ ਆ ਵਾਪਸ ਗੁਰਦੁਆਰਾ ਲੰਗਰ ਸਾਹਿਬ ਵਿਖੇ ਤੇ ਉੱਥੇ ਜਾ ਕੇ ਮਿਲਦੇ ਆ। ਹੁਣ ਵਾਪਸੀ ਗੁਰਦੁਆਰਾ ਲੰਗਰ ਸਾਹਿਬ ਨੂੰ, ਤੇ ਸਾਰੀ ਬੱਚਾ ਪਾਰਟੀ ਆਪਣੇ ਨਾਲ ਅੱਗੇ ਬੈਠੀ ਆ। ਹਾਂ ਬਈ, ਕਿਵੇਂ ਹੋ? ਠੀਕ ਆ। ਵਾਹ ਜੀ ਵਾਹ, ਵਾਹ।
ਵਾਹਿਗੁਰੂ। ਓਏ ਅੱਖਾਂ ਤੇ ਪੱਟੀ ਬੰਨ ਕੇ ਨਿਹੰਗ ਸਿੰਘ, ਓਏ ਅੱਖਾਂ ਤੇ ਪੱਟੀ ਬੰਨ ਕੇ ਨਿਹੰਗ ਸਿੰਘ, ਉਹ ਇਹ ਜੋ ਕਰਤੱਵ ਦਿਖਾਉਣ ਲੱਗਾ, ਉਹ ਇਹ ਨਾ ਸਮਝਿਓ ਕੋਈ ਜਾਦੂ ਟੂਣਾ ਕਰ ਲੱਗਾ। ਉਹ ਜੰਗਾਂ ਯੁੱਧਾਂ ਵਿੱਚ ਜੋ ਹੁੰਦਾ ਆਇਆ ਹੈ, ਇਹ ਉਹੀ ਕਰਤੱਵ ਦਿਖਾਉਣ ਲੱਗਾ, ਇਹ ਉਹੀ ਕਰਤੱਵ ਦਿਖਾਉਣ ਲੱਗਾ। ਬੋਲੇ ਸੋ ਨਿਹਾਲ। ਏ ਇੱਥੇ ਰੱਖ, ਬੋਲੇ ਸੋ ਨਿਹਾਲ।
ਵਾਹ ਜੀ ਵਾਹ, ਛੋਟਾ ਜਿਹਾ ਨਿਹੰਗ ਸਿੰਘ ਗੱਤਕੇ ਦੇ ਜੌਹਰ ਦਿਖਾਉਂਦਾ ਹੋਇਆ। ਅਸੀਂ ਆ ਗਏ ਆ ਬਾਹਰ ਬਾਜ਼ਾਰ ਦੇ ਵਿੱਚ ਤੇ ਹੁਣ ਥੋੜ੍ਹੀ ਬਹੁਤ ਇੱਥੇ ਸ਼ਾਪਿੰਗ ਕੀਤੀ ਜਾਊਗੀ ਤੇ ਵੇਖਦੇ ਹੁਣ ਕੀ ਖਰੀਦਦੇ ਆ। ਲਓ ਜੀ, ਬਾਜ਼ਾਰ 'ਚ ਘੁੰਮ ਘੁਮਾ ਕੇ ਰਾਤ ਨੂੰ ਤਕਰੀਬਨ ਗਿਆਰਾਂ ਵਜੇ ਅਸੀਂ ਆਪਣੇ ਕਮਰੇ 'ਚ ਪਹੁੰਚ ਚੁੱਕੇ ਹਾਂ ਤੇ ਹੁਣ ਵੀਡੀਓ ਨੂੰ ਕਰਦੇ ਹਾਂ ਇੱਥੇ ਹੀ ਖਤਮ। ਤੇ ਜਿਨ੍ਹਾਂ ਮੇਰੇ ਵੀਰਾਂ ਨੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਤਾਂ ਜੋ ਹੋਰ ਨਵੀਆਂ ਨਵੀਆਂ ਵੀਡੀਓ ਤੁਹਾਨੂੰ ਵੇਖਣ ਨੂੰ ਮਿਲਣ। ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।